ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਅੱਜ ਕੁਝ ਖੋਜਾਂ ਦੇ ਨਤੀਜੇ ਲੈ ਕੇ ਤੁਹਾਡੇ ਸਾਹਮਣੇ ਫੇਰ ਮੈਂ ਆਇਆ ਤੇ ਪਿਛਲੀ ਵੀਡੀਓ ਵਾਂਗ ਇਹ ਵੀ ਪੋਟਾਸ਼ੀਅਮ ਨਾਈਟ੍ਰੇਟ ਦੀ ਹੀ ਗੱਲ ਆਪਾਂ ਇਹਦੇ ਵਿੱਚ ਕਰਾਂਗੇ ਵੀ ਆਪਾਂ ਕਦੋਂ ਇਹਦੀ ਸਪਰੇਅ ਕਰਨੀ ਹੈ ਤੇ ਇਹਦੇ ਨਤੀਜੇ ਜਿਹੜੇ ਛਪ ਚੁੱਕੇ ਨੇ। ਛਪਣ ਦਾ ਮਤਲਬ ਇਹ ਹੁੰਦਾ ਵੀ ਪਹਿਲਾਂ ਖੋਜ ਕੀਤੀ ਤੇ ਰਿਜ਼ਲਟਸ ਦੇਖੇ, ਫਿਰ ਉਹ ਪਬਲਿਸ਼ ਹੋਏ ਤੇ ਜਿਹਨਾਂ ਨੂੰ ਮਾਨਤਾ ਵੀ ਮਿਲੀ। ਤੇ ਆਹ ਕੁਝ ਖੋਜ ਪੱਤਰ ਨੇ ਇਸ 'ਤੇ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਕੁਝ ਖੋਜ ਪੱਤਰਾਂ ਦੀ ਗੱਲ ਕੀਤੀ ਸੀ, ਉਹੀ ਉਹਨਾਂ ਦੇ ਆਧਾਰ 'ਤੇ ਹੀ ਆਪਾਂ ਇਹ ਹੁਣ ਗੱਲ ਕਰ ਰਹੇ ਹਾਂ। ਇਹਨਾਂ ਤਿੰਨੇ ਖੋਜਾਂ ਦੇ ਵਿੱਚ ਇੱਕ ਚੀਜ਼ ਕਾਮਨ ਹੈ ਬਈ ਜਿਹੜੀ ਪੋਟਾਸ਼ੀਅਮ ਨਾਈਟ੍ਰੇਟ ਜਾਂ 13-045 ਦੀ ਜਿਹੜੀ ਸਪਰੇਅ ਹੈ, ਉਹ ਦੋ ਸਟੇਜਾਂ ਦੇ ਉੱਪਰ ਕੀਤੀ ਗਈ ਹੈ, ਇੱਕ ਬੂਟਿੰਗ ਸਟੇਜ ਦੇ ਉੱਤੇ ਤੇ ਦੂਸਰੀ ਐਂਥੇਸਿਸ ਸਟੇਜ ਦੇ ਉੱਤੇ। ਤਾਂ ਸਾਰੇ ਜਿੰਨੇ ਕੁ ਆਪਣੇ ਕਿਸਾਨ ਅੱਜ ਕੱਲ੍ਹ ਜਾਗਰੂਕ ਕਿਸਾਨ ਨੇ, ਉਹਨਾਂ ਨੂੰ ਪਤਾ ਹੀ ਆ ਵੀ ਬੂਟਿੰਗ ਸਟੇਜ ਕੀ ਹੁੰਦੀ ਹੈ। ਜਦੋਂ ਝੰਡੇ ਪੱਤੇ ਦੇ ਹੇਠਲੇ ਪਾਸੇ ਜਿਹੜਾ ਗੋਭ ਭਰਨੀ ਸ਼ੁਰੂ ਹੋ ਜਾਂਦੀ ਹੈ ਜਾਂ ਗੋਭ ਵਾਲੀ ਸਟੇਜ ਆਪਾਂ ਕਹਿ ਦਿੰਦੇ ਹਾਂ ਜਾਂ ਬੱਲੀ ਬਣਨੀ ਸ਼ੁਰੂ ਹੋ ਜਾਂਦੀ ਹੈ, ਤਾਂ ਉਸ ਨੂੰ ਆਪਾਂ ਬੂਟਿੰਗ ਸਟੇਜ ਕਹਿ ਦਿੰਦੇ ਹਾਂ। ਤੇ ਇੱਕ ਸਪਰੇਅ ਤਾਂ ਇਹਨਾਂ ਨੇ ਉਦੋਂ ਲਾਈ ਹੈ। ਤਾਂ ਗੋਭ ਵਾਲੀ ਤਾਂ ਜਿਵੇਂ ਆਹ ਦੇਖੋ, ਆਹ ਝੰਡਾ ਪੱਤਾ ਹੈ, ਆਹ ਇਹਦੇ ਹੇਠਾਂ ਆਹ ਇੱਥੋਂ ਬੀਨ ਜੀ ਬਣਨੀ ਸ਼ੁਰੂ ਹੋ ਗਈ ਬੱਲੀ ਦੀ, ਇਹ ਬੂਟਿੰਗ ਸਟੇਜ ਹੈ। ਤਾਂ ਇਹਦਾ ਮਤਲਬ ਇਹ ਆ ਵੀ ਇਸ ਸਟੇਜ ਦੇ ਉੱਪਰ ਆਪਾਂ ਇੱਕ 13-045 ਕਰਨੀ ਹੈ। ਤੇ ਦੂਸਰੀ ਸਪਰੇਅ ਇਹਨਾਂ ਨੇ ਐਂਥੇਸਿਸ, ਜਾਣੀ ਕਿ ਜਦੋਂ ਨਿਸ਼ੇਚਨ ਦੀ ਪ੍ਰਕਿਰਿਆ ਹੋ ਰਹੀ ਹੁੰਦੀ ਹੈ, ਜਾਂ ਮੋਟੇ ਰੂਪ 'ਚ ਆਪਾਂ ਕਹਿ ਲਈਏ ਵੀ ਬੂਰ ਪੈ ਗਿਆ ਤੇ ਉਸ ਤੋਂ ਬਾਅਦ ਜਿਹੜੀ ਸਟੇਜ ਹੈ ਉਹ ਨਿਸ਼ੇਚਨ ਪ੍ਰਕਿਰਿਆ ਜਾਂ ਐਂਥੇਸਿਸ ਫਰਟੀਲਾਈਜੇਸ਼ਨ ਕਿਰਿਆ ਵੀ ਆਪਾਂ ਪ੍ਰੋਸੈਸ ਇਹਨੂੰ ਕਹਿ ਦਿੰਦੇ ਹਾਂ। ਤਾਂ ਇਹਦੇ 'ਚ ਹੁਣ ਆਪਾਂ ਦੇਖ ਲਈਏ ਵੀ ਸਭ ਤੋਂ ਪਹਿਲਾਂ ਕੰਟਰੋਲ, ਜਦੋਂ ਕੋਈ ਸਪਰੇਅ ਨਹੀਂ ਕੀਤੀ 13-045 ਦੀ, ਤਾਂ ਇਹਦੇ 'ਤੇ ਜਿਹੜੇ ਇਫੈਕਟਿਵ ਟਿਲਰਸ ਨੇ, ਇਫੈਕਟਿਵ ਟਿਲਰਸ ਹੁੰਦੇ ਨੇ ਉਹ ਸ਼ਾਖਾਵਾਂ ਜਿਨ੍ਹਾਂ ਦੇ ਉੱਪਰ ਮੁੰਜਰਾਂ ਜਾਂ ਬੱਲੀਆਂ ਲੱਗੀਆਂ, ਤਾਂ ਉਹ 205 ਰਹੀਆਂ ਤੇ ਜਦੋਂ ਦੋ ਸਪਰੇਹਾਂ ਲਾਈਆਂ ਤਾਂ 298 ਇਫੈਕਟਿਵ ਟਿਲਰ ਬਣੇ ਤੇ ਜਦੋਂ ਕੇਵਲ ਇੱਕ ਸਪਰੇਅ ਕੀਤੀ ਉਹ ਐਂਥੇਸਿਸ ਸਟੇਜ ਦੇ ਉੱਪਰ ਤਾਂ 272 ਬਣੇ। ਤਾਂ ਇਹਦਾ ਮਤਲਬ ਇਹ ਹੋਇਆ ਕਿ ਇਫੈਕਟਿਵ ਟਿਲਰਸ ਜਾਂ ਸ਼ਾਖਾਵਾਂ ਦੀ ਗਿਣਤੀ ਜਿਨ੍ਹਾਂ ਦੇ ਉੱਪਰ ਬੱਲੀਆਂ ਲੱਗੀਆਂ, ਉਹਨਾਂ ਦੀ ਗਿਣਤੀ ਵਧੀ ਜਦੋਂ ਦੋ ਸਪਰੇਹਾਂ ਕੀਤੀਆਂ ਗਈਆਂ। ਇਸੇ ਤਰ੍ਹਾਂ ਦੂਜੀ ਖੋਜ ਦੇ ਵਿੱਚ ਵੀ ਇਹੀ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਕਿ ਇਫੈਕਟਿਵ ਟਿਲਰਸ ਤੇ ਜਿਹੜੇ ਉਹ ਵਧੇ ਨੇ, ਜਦੋਂ ਕੋਈ ਸਪਰੇਅ ਨਹੀਂ ਕੀਤੀ 284, ਜਦੋਂ ਸਪਰੇਹਾਂ ਕੀਤੀਆਂ ਗਈਆਂ 354, ਜਦੋਂ ਇੱਕ ਸਪਰੇਅ ਕੀਤੀ ਗਈ 315। ਇਹ 2 ਸਾਲਾਂ ਦੀ ਖੋਜ ਹੈ, ਇਹ ਆਪਾਂ ਸਕਰੀਨ ਤੋਂ ਪੜ੍ਹ ਵੀ ਸਕਦੇ ਹਾਂ। ਦੂਸਰੇ ਸਾਲ ਬਿਨਾਂ ਸਪਰੇਅ ਤੋਂ 253, ਦੋ ਸਪਰੇਹਾਂ ਨਾਲ 303 ਤੇ ਇੱਕ ਸਪਰੇਅ ਨਾਲ 282। ਇਸੇ ਤਰ੍ਹਾਂ ਹੀ ਜਿਹੜੀ ਬੂਟੇ ਦੀ ਲੰਬਾਈ ਹੈ, ਬਿਨਾਂ ਸਪਰੇਅ ਤੋਂ 75 ਤੇ ਦੋ ਸਪਰੇਹਾਂ ਨਾਲ 84 ਤੇ ਇੱਕ ਸਪਰੇਅ ਨਾਲ 82 ਸੈਂਟੀਮੀਟਰ ਜਿਹੜਾ ਬੂਟੇ ਦਾ ਕੱਦ ਰਿਹਾ। ਜੇ ਆਪਾਂ ਬੱਲੀ ਦੀ ਲੰਬਾਈ ਦੇਖੀਏ, ਉਹਦੇ ਵਿੱਚ ਵੀ ਫਰਕ ਆਇਆ। ਬਿਨਾਂ ਸਪਰੇਅ ਤੋਂ 8 ਸੈਂਟੀਮੀਟਰ ਦੀ ਬੱਲੀ ਰਹੀ, ਜਦੋਂ ਕਿ ਦੋ ਸਪਰੇਹਾਂ ਦੇ ਨਾਲ ਇਹ 9 ਤੋਂ 10 ਸੈਂਟੀਮੀਟਰ ਗਈ ਹੈ, ਇੱਕ ਸਪਰੇਅ ਨਾਲ ਇਹ 8 ਤੋਂ 9 ਸੈਂਟੀਮੀਟਰ ਗਈ ਹੈ।
ਹਰੇਕ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਹੈ ਜਿਹੜੀ ਉਹ ਵੀ ਵਧੀਆ ਹੈ। ਬਿਨਾਂ ਸਪਰੇਅ ਤੋਂ 30 ਤੋਂ 40 ਰਹੀ ਹੈ, ਦੋ ਸਪਰੇਹਾਂ ਨਾਲ 40 41 ਤੋਂ 45 ਤੇ ਇੱਕ ਸਪਰੇਅ ਨਾਲ 39 ਤੋਂ 43 ਤੱਕ ਇਹ ਗਈ ਹੈ। ਅੰਤ ਦੇ ਵਿੱਚ ਆਪਾਂ ਝਾੜ ਵੀ ਦੇਖ ਲਈਏ ਤਾਂ ਇਹਦੇ 'ਚ ਬਿਨਾਂ ਸਪਰੇਅ ਤੋਂ 25 ਤੋਂ 28 ਕੁਇੰਟਲ ਪ੍ਰਤੀ ਹੈਕਟੇਅਰ, ਇੱਕ ਸਪਰੇਅ ਨਾਲ 28 ਤੋਂ 29, ਦੋ ਸਪਰੇਹਾਂ ਨਾਲ 30 ਕੁਇੰਟਲ ਤੋਂ ਲੈ ਕੇ 31.5 ਕੁਇੰਟਲ ਤੱਕ ਇਹਦਾ ਭਾਰ ਗਿਆ। ਦੂਜੀ ਖੋਜ ਦੇ ਨਤੀਜਿਆਂ ਦੇ ਵਿੱਚ ਵੀ ਜੇ ਆਪਾਂ ਦੇਖੀਏ ਤਾਂ ਜਿਹੜਾ ਇੱਕ ਬੱਲੀ ਦੇ ਉੱਪਰ ਦਾਣਿਆਂ ਦੀ ਗਿਣਤੀ ਬਿਨਾਂ ਸਪਰੇਅ ਤੋਂ 40, ਇੱਕ ਸਪਰੇਅ ਨਾਲ 51 ਤੋਂ ਉੱਪਰ ਤੇ ਦੋ ਸਪਰੇਹਾਂ ਨਾਲ 55 ਤੋਂ ਉੱਪਰ ਗਈ ਆ। ਤੇ ਜੇ ਆਪਾਂ ਝਾੜ ਦੀ ਗੱਲ ਕਰ ਲਈਏ ਤਾਂ ਬਿਨਾਂ ਸਪਰੇਅ ਤੋਂ 3 ਟਨ ਪ੍ਰਤੀ ਹੈਕਟੇਅਰ ਤੋਂ ਘੱਟ ਤੇ ਦੋ ਸਪਰੇਹਾਂ ਨਾਲ 3 ਟਨ 40 ਕਿੱਲੋ ਤੇ ਇੱਕ ਸਪਰੇਅ ਨਾਲ 3 ਟਨ 32 ਕਿੱਲੋ ਝਾੜ ਜਿਹੜਾ ਰਿਹਾ। ਤਾਂ ਇਹਨਾਂ ਖੋਜਾਂ ਤੋਂ ਆਪਾਂ ਕਨਕਲੂਡ ਕਰੀਏ ਤਾਂ ਇਹ ਪਤਾ ਲੱਗਦਾ ਹੈ ਕਿ ਟਿੱਲਰਸ, ਯਾਨੀ ਕਿ ਸ਼ਾਖਾਵਾਂ ਜਿਨ੍ਹਾਂ ਦੇ ਉੱਪਰ ਬੱਲੀਆਂ ਲੱਗਦੀਆਂ ਨੇ, ਉਹਨਾਂ ਦੇ ਵਿੱਚ ਵਾਧਾ ਹੁੰਦਾ। ਹਰੇਕ ਬੱਲੀ ਦੇ ਨੰਬਰ ਆਫ ਗ੍ਰੇਨਸ, ਯਾਨੀ ਕਿ ਦਾਣਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਤੇ ਦਾਣਿਆਂ ਦੇ ਵਜ਼ਨ ਦੇ ਵਿੱਚ ਵਾਧਾ ਹੁੰਦਾ। ਇਸ ਤੋਂ ਇਲਾਵਾ ਜਿਹੜੀ ਤੂੜੀ ਹੈ, ਤੂੜੀ ਦੇ ਵਿੱਚ ਵੀ ਵਾਧਾ ਹੁੰਦਾ ਹੈ। ਸਟਰਾ ਯੀਲਡ ਜਿਹਨੂੰ ਆਪਾਂ ਕਹਿੰਦੇ ਹਾਂ, ਜਿਵੇਂ ਇੱਥੇ ਆਪਾਂ ਦੇਖ ਸਕਦੇ ਹਾਂ ਬਈ 1 ਹੈਕਟੇਅਰ ਦੇ ਵਿੱਚ ਜੇ ਆਪਾਂ ਸਪਰੇਅ ਨਾ ਕਰੀਏ ਤਾਂ 4.68 ਟਨ ਪ੍ਰਤੀ ਹੈਕਟੇਅਰ, ਜੇ ਆਪਾਂ ਇੱਕ ਸਪਰੇਅ ਲਾਉਂਦੇ ਹਾਂ ਤਾਂ 5 ਟਨ ਤੋਂ ਉੱਤੇ ਹੀ ਜਾਂਦਾ, ਜੇ ਆਪਾਂ ਦੋ ਸਪਰੇਹਾਂ ਲਾਉਂਦੇ ਹਾਂ ਤਾਂ 5.03 ਟਨ ਪ੍ਰਤੀ ਹੈਕਟੇਅਰ ਜਾਂਦਾ। ਇਸ ਤੋਂ ਇਲਾਵਾ ਜਿਹੜਾ ਝਾੜ ਹੈ ਪ੍ਰਤੀ ਏਕੜ ਉਹ ਵੱਧਦਾ ਅਤੇ ਨਾਲ ਹੀ ਇਹ ਦਿੰਦੇ ਨੇ ਬਈ ਜੇ ਆਪਣਾ ਖਰਚਾ ਵੀ ਆਉਂਦਾ ਇਸ ਦੇ ਉੱਪਰ ਤਾਂ ਥੋੜ੍ਹਾ ਖਰਚਾ ਕਰਕੇ ਆਪਾਂ ਨੂੰ ਉਸ ਦੀ ਆਮਦਨ ਜ਼ਿਆਦਾ ਹੁੰਦੀ ਹੈ। ਤੇ ਇਸ ਬਾਬਤ ਵੀ ਆਪਾਂ ਨੂੰ ਤਿੰਨੇ ਖੋਜਾਂ ਦੱਸਦੀਆਂ ਨੇ। ਤੇ ਹੁਣ ਜੇਕਰ ਬੂਟਿੰਗ ਸਟੇਜ ਵੀ ਲੰਘ ਗਈ ਤਾਂ ਵੀ ਆਪਾਂ ਐਂਥੇਸਿਸ, ਜਾਣੀ ਕਿ ਬੂਰ ਪੈਣ ਤੋਂ ਬਾਅਦ ਇਹਦੀ ਸਪਰੇਅ ਕਰ ਸਕਦੇ ਹਾਂ। ਜੇ ਫਸਲ ਬੂਟਿੰਗ ਸਟੇਜ ਦੇ ਵਿੱਚ ਹੈ ਤਾਂ ਆਪਾਂ ਬੂਟਿੰਗ ਤੇ ਵੀ ਕਰ ਸਕਦੇ ਹਾਂ ਤੇ ਇੱਕ ਉਸ ਤੋਂ ਬਾਅਦ ਆਪਾਂ ਐਂਥੇਸਿਸ ਤੇ ਕਰ ਸਕਦੇ ਹਾਂ। ਵੀਡੀਓ 'ਚ ਬਣੇ ਰਹਿਣ ਲਈ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।